ਲੰਘੇ ਦਿਨੀ bikram singh majithia ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਖਾਸ ਤੌਰ ਦੇ ਉੱਤੇ ਦੂਸਰੀ ਵਾਰ ਇਹ ਗ੍ਰਿਫਤਾਰੀ ਹੋਈ ਹੈ, ਪਹਿਲੀ 2021 ਦੇ ਵਿੱਚ ਔਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਖੈਰ, ਇਸ ਪੂਰੇ ਮਾਮਲੇ ਉੱਤੇ ਗੱਲਬਾਤ ਕਰਾਂਗੇ, ਖਾਸ ਤੌਰ ਦੇ ਉੱਤੇ ਇਸ ਗ੍ਰਿਫਤਾਰੀ ਤੋਂ ਬਾਅਦ ਦੇ ਪਹਿਲਾਂ ਦੇ ਹਾਲਾਤ, ਜੋ ਸਿਚੁਏਸ਼ਨ ਪੈਦਾ ਹੋਈ ਜਦੋਂ ਵਿਜੀਲੈਂਸ ਦੀ ਟੀਮ ਪਹੁੰਚਦੀ ਹੈ, ਹਰ ਇੱਕ ਚੀਜ਼ ਉਹਦੇ ਬਾਰੇ ਡਿਸਕਸ਼ਨ ਕਰਦੇ ਹਾਂ। ਮੇਰੇ ਨਾਲ ਭਾਈ ਸੁਖਜੀਤ ਸਿੰਘ ਖੋਸਾ ਇਸ ਵੇਲੇ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, bikram singh majithia ਦੀ ਜਦੋਂ ਹੁਣ ਗ੍ਰਿਫਤਾਰੀ ਹੋਈ ਹੈ, ਇਹਦੇ ਉੱਤੇ ਗੱਲਬਾਤ ਕਰਦੇ ਹਾਂ। ਤੁਸੀਂ ਇੱਕ ਵੱਡਾ ਮੁੱਦਾ ਰੱਖਿਆ ਆ ਕਿ ਜਿੱਥੇ ਪਰਿਵਾਰ ਦਾ ਦਾਅਵਾ ਆ ਕਿ ਧੱਕਾ ਕੀਤਾ ਗਿਆ ਸਾਡੇ ਨਾਲ, ਤੁਸੀਂ ਕਹਿੰਦੇ ਹੋ ਕਿ ਇਹਦੇ 'ਚ ਕੋਈ ਧੱਕੇ ਵਾਲੀ ਗੱਲ ਨਹੀਂ ਹੈ। ਇੱਥੋਂ ਹੀ ਸ਼ੁਰੂ ਕਰਦੇ ਹਾਂ।
ਦੇਖੋ ਜੀ, ਧੱਕਾ ਤੇ ਹੁੰਦਾ ਕਿਸੇ ਗਰੀਬ ਨਾਲ, ਮਾੜੇ ਨਾਲ, ਮਾਤੜ ਨਾਲ, ਸ਼ਾਹੂਕਾਰ ਨਾਲ ਧੱਕਾ ਕੌਣ ਕਰ ਜੂਗਾ? ਮਜੀਠੀਆ ਪਰਿਵਾਰ ਰਹੇ ਇਸ ਪਰਿਵਾਰ ਆ, ਚੰਗਾ ਅਮੀਰ ਖਾਨਦਾਨ ਆ, ਪੜ੍ਹੇ ਲਿਖੇ ਆ, ਸਿਆਸੀ ਸਫਾ ਦੇ ਵਿੱਚ ਉਹਨਾਂ ਦਾ ਪੂਰੀ ਤੂਤੀ ਬੋਲਦੀ ਆ, ਉਹਨਾਂ ਨਾਲ ਧੱਕਾ ਕੌਣ ਕਰ ਜੂਗਾ? ਕੋਈ ਧੱਕਾ ਨਹੀਂ ਹੈਗਾ। ਇਹ ਤਾਂ ਜਿਹਾ ਬੀਜੇ ਸੋ ਲੁਣੇ, ਕੜਮਾ ਸੰਧੜਾ ਖੇਤ। ਇਹਨਾਂ ਨੇ ਜੋ ਬੀਜਿਆ ਇਹਨਾਂ ਨੂੰ ਵੱਢਣਾ ਪੈ ਰਿਹਾ। ਦੇਖੋ, ਇੱਕ ਕੁਐਲਿਸ 'ਚ ਤੁਰੇ ਫਿਰਦੇ ਸੀਗੇ, ਅੱਜ ਤੋਂ 20 15 ਸਾਲ ਪਹਿਲਾਂ ਕੁਐਲਿਸ 'ਤੇ ਸੀਗੇ, ਤੇ ਅੱਜ ਇਹ ਗੱਡੀਆਂ ਦਾ ਹੀ ਨਹੀਂ ਪਤਾ ਲੱਗਦਾ, ਨਾਮੀ ਬਨਾਮੀ ਜਾਇਦਾਦ ਦਾ ਹੀ ਨਹੀਂ ਪਤਾ ਲੱਗਦਾ, ਕਿੰਨੀਆਂ ਕਿੰਨੀਆਂ ਇਹਨਾਂ ਦੀਆਂ ਕੰਪਨੀਆਂ, ਕਿੰਨੀਆਂ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਇਹਨਾਂ ਨੇ ਕਬਜ਼ੇ ਵਿੱਚ ਕਰ ਲਈਆਂ ਹੋਈਆਂ, ਤੇ ਅਰਬਾਂ ਖਰਬਾਂ ਵਿੱਚ ਇਹਨਾਂ ਦੀ ਜਾਇਦਾਦ ਹੋ ਗਈ। ਤੇ ਇਹਨਾਂ ਦੇ ਕਿਹੜਾ ਚਾਰ ਹੱਥ ਆ? ਇਹ ਸਭ ਕੁਝ ਬਣਾਇਆ ਸਿਆਸਤ ਵਿੱਚੋਂ ਹੀ ਆ। ਤੇ ਜੇ ਹੁਣ ਉਹਦਾ ਹਿਸਾਬ ਕਿਤਾਬ ਜਿਹਾ ਹੋਣ ਲੱਗਾ, ਥੋੜੀ ਜੀ ਗੱਲ ਹੋਈ ਆ, ਤੇ ਹੁਣ ਚੀਕਾਂ ਮਾਰੀ ਜਾਂਦੇ ਆ। ਇਹ
ਤੁਸੀਂ ਇੱਕ ਗੱਲ ਆਖੀ ਕਿ ਜੋ ਬੀਜਿਆ ਉਹ ਵੱਢਣਾ ਪੈਣਾ ਇਹਨਾਂ ਨੂੰ। ਬੀਜਿਆ ਕੀ ਹੈ? ਇੱਕ ਤਾਂ ਉਹ ਇਲਜ਼ਾਮ ਨੇ ਜਿਹੜੇ ਐਤਕੀ ਲੱਗੇ ਐ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ, ਆਮਦਨ ਤੋਂ ਜ਼ਿਆਦਾ ਜਾਇਦਾਦ ਦੇ। ਇੱਕ ਗੱਲ ਪੁਰਾਣੀ ਹੈ ਜਿਹਦੇ ਵਿੱਚ ਨਸ਼ੇ ਦੇ ਨਾਲ ਸੰਬੰਧਿਤ ਇਲਜ਼ਾਮ ਲੱਗਦੇ ਰਹੇ ਨੇ। ਇਹਨਾਂ ਦੋਵਾਂ ਚੋਂ ਤੁਸੀਂ ਕਿਹੜੀ ਅੱਗੇ ਲੈ ਕੇ ਆਉਂਗੇ?
ਦੇਖੋ ਜੀ, ਜਿਹੜੀ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਆ ਉਹ ਵੀ ਹੋਣੀ ਚਾਹੀਦੀ ਆ, ਤੇ ਦੂਜੀ ਦੇ ਵਿੱਚ ਵੀ ਜਿਹੜੀਆਂ ਸਿੱਟਾਂ ਬੁਲਾਉਂਦੀਆਂ ਸੀ, ਜਾਂਦਾ ਨਹੀਂ ਸੀ, ਕਦੇ ਹਟ ਗਿਆ, ਕਦੇ ਚਲੇ ਗਿਆ, ਕਦੇ ਇਹਨੂੰ ਤਾਂ ਉੱਥੋਂ ਮੇਰਾ ਖਿਆਲ ਮਾਨਯੋਗ ਅਦਾਲਤ ਨੇ ਵੀ ਕਿਹਾ ਹੋਇਆ ਸੀਗਾ ਕਿ ਸਿੱਟ ਨੂੰ ਪੂਰਾ ਜਿਹੜਾ ਸਹਿਯੋਗ ਕਰਨਾ ਆ, ਪਰ ਇਹ ਆਪਣਾ ਜਿਹੜਾ ਅਹੁਦੇ ਦਾ ਜਿਹੜੀ ਆਪਣੀ ਇੱਕ ਔਰਾ ਬਣਿਆ ਹੋਇਆ, ਉਹਦਾ ਦਬਾਅ ਬਣਾ ਕੇ ਇਹ ਹਰ ਤਰ੍ਹਾਂ ਦੇ ਨਾਲ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦਾ ਸੀਗਾ। ਤੇ ਕਹਿੰਦੇ 100 ਦਿਨ ਚੋਰ ਦੇ, ਇੱਕ ਦਿਨ ਸਾਧ ਦਾ, ਫਿਰ ਹੋਣਾ ਹੀ ਆ।
ਤੁਸੀਂ ਇਹ ਮੰਨਦੇ ਹੋ ਕਿ bikram singh majithia ਕਿਸੇ ਲੈਵਲ ਤੇ ਵੀ ਨਸ਼ੇ ਦੇ ਨਾਲ ਸੰਬੰਧਿਤ ਜਿਹੜਾ ਕਾਰੋਬਾਰ ਚੱਲਿਆ ਜਾਂ ਜਿਹੜਾ ਧੰਦਾ ਚੱਲਿਆ ਉਹਦੇ 'ਚ ਸ਼ਾਮਿਲ ਸੀਗੇ?
ਦੇਖੋ ਜੀ, ਤੁਸੀਂ ਮਾਝੇ ਇਹਦੇ ਏਰੀਏ 'ਚ ਉੱਧਰ ਚਲ ਜਾਓ ਤੇ ਉੱਧਰ ਮੁੰਡਿਆਂ ਨੂੰ ਪੁੱਛੋ ਜਿਹੜੇ ਨਸ਼ਾ ਕਰਨ ਵਾਲੇ ਆ, ਜਾਂ ਕੋਈ ਗੱਲ ਕਰੋ, ਤੇ ਉਹ ਕਹਿੰਦੇ ਹੀ ਨਹੀਂ ਕਿ ਚਿੱਟਾ ਚਾਹੀਦਾ, ਉਹ ਕਹਿੰਦਾ ਮਜੀਠੀਆ ਹੈਗਾ।
ਬਦਨਾਮ ਆ। ਅਨੇਕਾਂ ਜਵਾਨੀਆਂ ਜਿਹੜੀਆਂ ਗਾਲ ਦਿੱਤੀਆਂ। ਜਿਹੜਾ ਚਿੱਟੇ ਦਾ ਵਪਾਰ ਆ, ਚਿੱਟੇ ਦਾ ਜਿਹੜਾ ਪੰਜਾਬ ਵਿੱਚ ਚੱਲਣ ਆ, ਅਕਾਲੀ ਸਰਕਾਰ ਵੇਲੇ ਹੋਇਆ, ਪ੍ਰਫੁੱਲਤ ਹੋਇਆ, ਅਰਬਾਂ ਖਰਬਾਂ ਦਾ ਕਾਰੋਬਾਰ ਹੋਇਆ। ਮਤਲਬ ਤੁਸੀਂ ਚਲ ਜਾਓ ਫਰੀਦਕੋਟ ਜੇਲ੍ਹ ਚਲ ਜਾਓ, ਕਪੂਰਥਲਾ ਚਲ ਜਾਓ, ਗੋਇੰਦਵਾਲ ਸਾਹਿਬ ਚਲ ਜਾਓ, ਅੰਮ੍ਰਿਤਸਰ ਤੇ ਗੋਇੰਦਵਾਲ ਸਾਹਿਬ ਤੇ ਹੋਣਾ ਹੀ ਆ। ਪੰਜਾਬ ਦੀ ਜਿਹੜੀ ਮਰਜ਼ੀ ਜੇਲ੍ਹ 'ਚ ਚਲ ਜਾਓ, ਤੁਹਾਨੂੰ ਤਰਨ ਤਾਰਨ ਤੇ ਅੰਮ੍ਰਿਤਸਰ ਦਾ ਬੰਦਾ ਮਿਲੂਗਾ ਔਰ ਕੋਈ ਵੀ ਅੱਧਾ ਕਿੱਲੋ ਚਿੱਟੇ 'ਚ ਨਹੀਂ ਮਿਲੂਗਾ। 2 5 2 5 7 ਇੱਦਾਂ ਹੀ ਇੰਨੀ ਹੀਰੋਇਨ। ਇਹ ਆਈ ਕਿੱਧਰੋਂ? ਇਹ ਇਹਨਾਂ ਦੇ ਰਾਜ ਵਿੱਚ ਜਿਹੜਾ ਚਿੱਟੇ ਦਾ ਕਾਰੋਬਾਰ ਬਹੁਤ ਵਧਿਆ ਫੁੱਲਿਆ ਆ ਤੇ ਜਿਹੜੀ ਇਹਦੀ ਹੁਣ ਗ੍ਰਿਫਤਾਰ ਹੋਈ ਆ ਆਮਦਨ ਤੋਂ ਵੱਧ ਜਾਇਦਾਦ, ਤੇ ਚੀਕਾਂ ਮਾਰੀ ਜਾਂਦੇ ਆ ਸਾਰੇ ਹੀ। ਉਹ ਕਹਿੰਦੇ ਚੂਹਾ ਖੁੱਡ 'ਚ ਪਾਣੀ ਪਾਈਏ ਤੇ ਚੂਹਾ ਬਾਹਰ ਆ ਜਾਂਦੇ ਆ। ਸਾਰੇ ਹੀ ਸਿਆਸੀ ਚੂਹੇ ਬਾਹਰ ਆ ਗਏ, ਰੌਲਾ ਕਾਵਾਂ ਰੌਲੀ ਪਾਉਣੀ ਸ਼ੁਰੂ ਕਰਤੀ, ਹਾਏ ਮਾਰੇ ਗਏ, ਹਾਏ ਲੁੱਟੇ ਗਏ। ਉਹ ਗੱਲ ਇਹ ਹੀ ਆ ਵੀ ਵਿਜੀਲੈਂਸ ਦਾ ਜਿਹੜਾ ਗੱਡੀ ਦਾ ਸਟੀਅਰਿੰਗ ਆ ਸਾਡੇ ਵੱਲ ਨੂੰ ਮੁੜ ਪਿਆ। ਜੇ ਸਾਡੇ ਵੱਲ ਨੂੰ ਮੁੜ ਪਿਆ ਤੇ ਕਿਉਂਕਿ ਅੰਦਰਲੀ ਹਾਲਾਤ ਆਦਮੀ ਨੂੰ ਪਤਾ ਹੁੰਦਾ, ਅਸੀਂ ਵੱਜ ਕੇ ਕਹਿੰਦੇ ਆ ਜਦੋਂ ਮਰਜ਼ੀ ਲਿਓ, ਜੋ ਮਰਜ਼ੀ ਲਿਓ, ਕਰ ਲਓ ਜਾਂਚ, ਕੀ ਕਰਨੀ ਆ। ਜਿਹੜੇ ਬੰਦੇ ਹੱਥਾਂ ਦੀ ਮਿਹਨਤ ਕਰਦੇ ਉਹਨੂੰ ਕਾਹਦਾ ਡਰ ਆ? ਜਿਹੜਾ ਸੱਚਾ ਸੁੱਚਾ ਬੰਦਾ ਉਹਨੂੰ ਕਿਸੇ ਦਾ ਡਰ ਨਹੀਂ ਗਾ।
ਨਹੀਂ, ਮਜੀਠੀਆ ਵੀ ਕਹਿੰਦੇ ਮੁੱਛਾਂ ਨੂੰ ਤਾ ਦੇ ਕੇ ਗਏ ਆ। ਪਹਿਲਾਂ ਜਦੋਂ ਬਾਹਰ ਆਏ ਸੀ ਉਦੋਂ ਵੀ ਤਾ ਦਿੱਤਾ ਸੀ, ਐਤਕੀ ਵੀ ਤਾ ਦੇ ਕੇ ਗਏ, ਕਹਿੰਦੇ ਕਰ ਲਓ ਜਾਂਚ।
ਉਹ ਕੋਈ ਨਹੀਂ, ਬੇਸ਼ਰਮਾਂ ਦੀ ਦਰ ਡੁੱਲ ਗਈ। ਉਹ ਕਹਿੰਦੇ ਸਾਡਾ ਟ੍ਰੈਂਡ ਹੁੰਦਾ ਇੱਕ ਐਡਾ ਵੱਡੇ ਇਲਜ਼ਾਮ ਲੱਗਣ ਜਾਣੇ ਛੋਟੀ ਗੱਲ ਨਹੀਂ ਹੁੰਦੀ। ਬਿਨਾਂ ਇਲਜ਼ਾਮਾਂ ਤੋਂ ਕੋਈ ਗ੍ਰਿਫਤਾਰੀਆਂ ਨਹੀਂ ਹੁੰਦੀਆਂ ਹੁੰਦੀਆਂ ਤੇ ਫਿਰ ਅਦਾਲਤਾਂ ਸ਼ਦਾਈ ਨਹੀਂ ਹੈਗੀਆਂ ਜਿਹੜੀਆਂ 7-7 ਦਿਨ ਦਾ ਰਿਮਾਂਡ ਦੇ ਰਹੀਆਂ ਨੇ। ਠੀਕ ਆ, ਕੱਢਣ ਪਾਉਣ ਨੂੰ ਤੇ ਚਲੋ ਇਹ ਅੱਗੇ ਜਾ ਕੇ ਤੇ ਜਿਹੜੀ ਐਡਵੋਕੇਟ ਕਾਲੇ ਕੋਟ ਦੀ ਲੜਾਈ ਹੋਣੀ ਆ, ਜਿਹਦਾ ਕਾਲਾ ਕੋਟ ਤਕੜਾ ਹੋਇਆ ਉਹਨੇ ਜਿੱਤ ਜਾਣਾ ਆ। ਬਹੁਤ ਕੁਛ ਆ ਇਹ ਕਾਨੂੰਨ, ਫਿਰ ਤੁਹਾਨੂੰ ਪਤਾ ਹੀ ਉਹਦੇ ਪੱਟੀ ਬੱਧੀ ਹੋਈ ਹੈ ਤੇ ਉਹ ਬਹੁਤ ਕੁਛ ਇੱਥੇ ਹੋ ਜਾਂਦਾ ਆ। ਪਰ ਜੇ ਸਮਾਜਿਕ ਤੇ ਧਾਰਮਿਕ ਤੌਰ ਤੇ ਗੱਲ ਲਾਈਏ ਤੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਸਮਾਜਿਕ ਲੋਕਾਂ ਵਿੱਚ ਵੀ ਤੇ ਧਾਰਮਿਕ ਲੋਕਾਂ ਵਿੱਚ ਵੀ। ਇਹਨਾਂ ਨੇ ਲੋਕਾਂ ਨੂੰ ਲੋਕਾਂ ਨਾਲ ਧੱਕੇ ਕੀਤੇ ਆ। ਮੈਂ ਪਹਿਲਾਂ ਪ੍ਰੈਸ ਕਾਨਫਰੰਸ ਵਿੱਚ ਦੱਸਿਆ, ਮੇਰੇ ਨਾਲ ਨੌਜਵਾਨ ਬੈਠਾ ਸੀ ਰੁਪਿੰਦਰ ਸਿੰਘ ਪੰਜਗਰਾਈ, ਇਹਨਾਂ ਨੂੰ ਤੜਕੇ 2 ਵਜੇ ਚੱਕਿਆ ਗਿਆ ਤੇ ਬੇਅਦਬੀ ਦਾ ਝੂਠਾ ਪਰਚਾ ਇਹਦੇ ਤੇ ਪਾਉਣ ਦੀ ਕੋਸ਼ਿਸ਼ ਕੀ ਕੀਤੀ ਗਈ, FIR ਕੱਟ ਦਿੱਤੀ ਸੀ। ਸੰਗਤ ਦੇ ਵਿਰੋਧ ਤੇ ਰੋਸ ਕਰਨੇ ਉਹ ਪਰਚਾ ਇਹਨਾਂ ਨੂੰ ਵਾਪਸ ਲੈਣਾ ਪਿਆ ਤੇ ਅਸਲੀ ਦੋਸ਼ੀ ਜਿਹੜੇ ਇਹਨਾਂ ਕੋਲ ਫੜੇ ਨਹੀਂ ਗਏ, ਜਿਹੜੇ ਬਾਅਦ ਵਿੱਚ ਸਿੱਟਾਂ ਬਣੀਆਂ ਕੋਈ ਕਾਂਗਰਸ ਦੇ ਵੇਲੇ ਜਾਂ ਕੁਝ ਹੁਣ ਚੱਲ ਰਿਹਾ, ਹਜੇ ਵੀ ਅਧੂਰਾ ਆ ਕਾਰਜ। ਪਰ ਇਹ ਜਸਪਾਲ ਸਿੰਘ ਚੌਟ ਸਿੱਧਵਾਂ ਇਹਨਾਂ ਦੇ ਰਾਜ 'ਚ ਸ਼ਹੀਦ ਹੋਇਆ, ਕਮਲਜੀਤ ਸਿੰਘ ਸੁਨਾਮ ਇਹਨਾਂ ਦੇ ਰਾਜ 'ਚ ਸ਼ਹੀਦ ਹੋਇਆ, ਹਰਮਿੰਦਰ ਸਿੰਘ ਡੱਬਵਾਲੀ ਇਹਨਾਂ ਦੇ ਰਾਜ 'ਚ ਸ਼ਹੀਦ ਹੋਇਆ, ਦਰਸ਼ਨ ਸਿੰਘ ਲੋਹਾੜਾ ਇਹਨਾਂ ਦੇ ਲੋਹਾਰਾ ਸਾਹਿਬ ਇਹਨਾਂ ਦੇ ਰਾਜ 'ਚ ਸ਼ਹੀਦ ਹੋਏ। ਸਿਰੜੀ ਸਿੱਖਾਂ ਨੂੰ ਇਹਨਾਂ ਨੇ ਕੋਹ ਕੋਹ ਕੇ ਮਾਰਿਆ, ਥਾਣਿਆਂ ਵਿੱਚ ਮਾਵਾਂ ਭੈਣਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਸੀਗੀ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੈਗੇ ਆ, ਉਹ ਬਾਦਲ ਅਕਾਲੀ ਦਲ ਦੀ ਜਿਹੜੀ ਹੜਦੁੰਗਬਾਜ਼ੀ ਸੀ, ਜਿਹੜੀ ਗਲਤ ਗੱਲਾਂ ਸੀ ਉਹਨੂੰ ਉਜਾਗਰ ਕਰਦੇ ਸੀ। ਕੱਥੂ ਨੰਗਲ ਚ ਬਾਦਲ ਦੇ ਗੁੰਡਿਆਂ ਨੇ ਉਹਨਾਂ ਦੀ ਪੱਗ ਲਾਹੀ। 328 ਸਰੂਪਾਂ ਦਾ ਇਨਸਾਫ ਮੰਨਦੇ ਆ, ਮੇਰੇ ਸਮੇਤ ਅਨੇਕਾਂ ਦੀਆਂ ਦਸਤਾਰਾਂ ਲਾਹੀਆਂ, ਹੱਡ ਭੰਨੇ। ਇਹਨਾਂ ਨੇ ਕਿੰਨਾ ਲੋਕਾਂ ਨਾਲ ਧੱਕਾ ਕੀਤਾ। ਅੱਜ ਤੇ ਇਹਨਾਂ ਨੂੰ ਪੁਲਿਸ ਇਕੱਲਾ ਅਰੈਸਟ ਕਰਕੇ ਲੈ ਕੇ ਗਈ, ਹੋਰ ਤਾਂ ਕੋਈ ਧੱਕਾ ਨਹੀਂ ਹੈਗਾ। ਤੇ ਫਿਰ ਇਹ ਅਕਸਰ ਕਹਿੰਦੇ ਰਹੇ ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ, ਤੇ ਫਿਰ ਹੁਣ ਆਪਦੇ ਵਾਰੀ ਵੀ ਕਾਨੂੰਨ ਨੂੰ ਕੰਮ ਕਰ ਦੇਣ। ਹੁਣ ਚੀਕਾਂ ਕਾਹਦੀਆਂ? ਹੁਣ ਕਾਨੂੰਨ ਕੰਮ ਕਰ ਰਿਹਾ, ਦੇਸ਼ ਵੀ ਉਹੀ ਆ, ਪੰਜਾਬ ਦੇਸ਼ ਉਹੀ ਆ, ਇਹਦਾ ਸਪੇਸ ਵੀ ਉਹੀ ਆ, ਇਹਦੀ ਪੁਲਿਸ ਵੀ ਉਹੀ ਆ, ਸਿਰਫ ਰਾਜ ਪ੍ਰਬੰਧ ਕਰਨ ਵਾਲੇ ਬਦਲੇ ਆ। ਅੱਗੇ ਇਹ ਕਹਿੰਦੇ ਸੀ ਅਸੀਂ ਬੜੇ ਸਾਫ਼ ਸੁਥਰੇ ਆ ਤੇ ਦੂਜੇ ਸ਼ਰਾਰਤੀ ਅਨਸਰ ਆ। ਤੇ ਅੱਜ ਜੇ ਹੁਣ ਸਰਕਾਰ ਨੇ ਥੋੜ੍ਹਾ ਜਿਹਾ ਇਹਨੂੰ ਦੇਰ ਨਾਲ ਕੀਤਾ ਆ ਕੰਮ, ਪਰ ਮੈਨੂੰ ਦਰੁਸਤ ਲੱਗਦਾ ਆ। ਪਰ ਜੇ ਸਰਕਾਰ ਸਿਆਸੀ ਲੋਕਾਂ ਦੀ ਕਾਵਾਂ ਰੌਲੀ ਤੋਂ ਡਰ ਗਈ ਤੇ ਫਿਰ ਸਰਕਾਰ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ।
ਅੱਛਾ, ਜੇ ਆਪਾਂ ਇਸ ਕੇਸ ਨੂੰ ਧਿਆਨ ਨਾਲ ਦੇਖੀਏ, ਜਦੋਂ ਸਰਕਾਰ ਅਜੇ ਬਣਨੀ ਸੀ 2022 ਦੇ ਵਿੱਚ, ਉਸ ਤੋਂ ਪਹਿਲਾਂ ਇੱਕ ਵਾਰੀ ਗ੍ਰਿਫਤਾਰ ਹੋ ਗਿਆ ਸੀ bikram singh majithia, ਤੇ ਜੇ ਉਹ ਸਾਰਾ ਕੁਝ ਆਲਰੇਡੀ ਉਹ ਇੱਕ ਮੈਨੂੰ ਲੱਗਦਾ ਕਿ ਤਸ਼ਤਰੀ 'ਚ ਸਰਵ ਹੋਇਆ ਹੋਇਆ ਸੀ ਇਹ ਮਾਮਲਾ, ਇਹ ਉਸੇ ਵੇਲੇ ਹੀ ਹੋ ਜਾਣਾ ਚਾਹੀਦਾ ਸੀ, ਇੰਨਾ ਚਿਰ ਕਾਹਨੂੰ ਲੱਗ ਗਿਆ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਆਪਾਂ ਇੱਦਾਂ ਗੱਲ ਕਰ ਲੈਂਦੇ ਹਾਂ ਵੀ ਬੇਲ ਕਿਉਂ ਮਿਲ ਗਈ ਜੀ, ਇਹਨੂੰ ਛੱਡ ਕਿਉਂ ਦਿੱਤਾ ਜੀ, ਆਹ ਕਿਉਂ ਹੋ ਗਿਆ ਜੀ। ਪਰਚਾ ਹੋਣਾ ਵੀ ਇੱਕ ਕਾਨੂੰਨੀ ਪ੍ਰਕਿਰਿਆ ਆ, ਬੇਲ ਮਿਲਣੀ ਵੀ ਇੱਕ ਕਾਨੂੰਨੀ ਪ੍ਰਕਿਰਿਆ ਆ। ਬੇਲ ਮਿਲਣ ਨਾਲ ਬੰਦਾ ਬਰੀ ਨਹੀਂ ਹੋ ਜਾਂਦਾ। ਬੇਲ ਤੋਂ ਬਾਅਦ 10-10 ਸਾਲ, 15, ਹੁਣ ਜਿਹੜੇ ਸੱਜਣ ਕੁਮਾਰ ਟਾਈਟਲਰ ਆ, 30-32 ਸਾਲ ਹੋ ਗਏ, ਹੋਈਆਂ ਨਾ ਸਜ਼ਾ, ਉਹ ਵੀ ਕਹਿੰਦੇ ਹੁਣੇ ਬੇਲ ਮਿਲ ਗਈ। ਬੇਲ ਮਿਲਣ ਨਾਲ ਬੰਦਾ ਕੋਈ ਇਹ ਨਹੀਂ ਹੁੰਦਾ ਵੀ ਬੰਦਾ ਬਰੀ ਹੋ ਗਿਆ। ਸੋ ਇਸ ਕਰਕੇ ਹਜੇ ਇਨਵੈਸਟੀਗੇਸ਼ਨ ਆ, ਅਜੇ ਸੋ ਨਾਓ ਸਮੁੰਦਰ ਮੇ ਕਿਆ ਜਾਣਾ ਕਿਆ ਹੋਏ, ਹਜੇ ਤੇ ਇਨਵੈਸਟੀਗੇਸ਼ਨ ਹੋਣੀ ਆ। ਪਹਿਲੇ ਦੀ ਵੀ ਹੋ ਰਹੀ ਆ ਤੇ ਹੁਣ ਦੀ ਵੀ ਹੋ ਰਹੀ। ਪਹਿਲੇ ਤੇ ਵੀ ਸਿੱਟਾਂ ਬਣੀਆਂ ਹੋਈਆਂ ਨਾ, ਉਹ ਵੀ ਇਨਵੈਸਟੀਗੇਸ਼ਨ ਚੱਲਦੀ, ਇਹ ਵੀ ਇਨਵੈਸਟੀਗੇਸ਼ਨ ਚੱਲਦੀ ਆ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਕੋਈ ਵੀ ਵੱਡਾ ਤਕੜਾ ਅਮੀਰ ਬੰਦਾ ਜਿਹੜਾ ਉਹ ਬਚਣਾ ਨਹੀਂ ਚਾਹੀਦਾ ਇੱਥੇ ਨਾ, ਕਿਉਂਕਿ ਕਾਨੂੰਨ ਸਾਰਿਆਂ ਲਈ ਬਰਾਬਰ ਆ। ਤੇ ਜੇ ਬਰਾਬਰ ਆ ਤੇ ਫਿਰ ਜਿਹੜਾ ਦੋਸ਼ ਆ ਉਹ ਵੀ ਸਾਰਿਆਂ ਦਾ ਬਰਾਬਰ। ਇਹ ਥੋੜ੍ਹਾ ਵੀ ਵੱਡਾ ਬੰਦਾ ਬਲਾਤਕਾਰ ਕਰੀ ਜਾਵੇ, ਚਿੱਟਾ ਵੇਚੀ ਜਾਵੇ, ਜਵਾਨੀਆਂ ਗਾਲੀ ਜਾਵੇ ਤੇ ਉਹਨੂੰ ਕੋਈ ਕਵੇ ਕੁਛ ਨਾ, ਇਹ ਕਿੱਦਾਂ ਹੋ ਸਕਦਾ? ਸੋ ਇਸ ਕਰਕੇ ਜੇ ਪੰਜਾਬ ਦਾ ਭਲਾ ਚਾਹੁੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਹੁਣੀ, ਤੇ ਹੁਣ ਪੈਰ ਪਿਛਾਂਹ ਨਾ ਹਟਣ। ਸਿਆਸੀ ਲੋਕ ਕਾਵਾਂ ਰੌਲੀ ਤਾਂ ਹੀ ਪਾ ਰਹੇ ਆ ਕਿ ਸਰਕਾਰ ਪਿੱਛੇ ਹਟ ਜਾਵੇ।
ਅੱਛਾ ਖੋਸਾ ਸਾਹਿਬ, ਇੱਕ ਸਵਾਲ ਹੈ। ਚਲੋ ਅਸੀਂ ਗੱਲੀ ਬਾਤੀ ਤਾਂ ਕਹਿ ਦਿੰਦੇ ਆ ਕਿ ਤੁਸੀਂ ਜਿਵੇਂ ਕਹਿੰਦੇ ਹੋ ਕਿ ਹੱਥ ਰਿਹਾ ਜਾਂ ਸ਼ਮੂਲੀਅਤ ਰਹੀ ਹੈ, ਤੁਹਾਡਾ ਬਿਆਨ ਬੜਾ ਬੜਾ ਸਰੜ ਤੇ ਬੜਾ ਠੋਸ ਆ, ਤੁਹਾਡਾ ਇਲਜ਼ਾਮ ਬੜਾ ਠੋਸ ਆ ਕਿ ਤੁਸੀਂ ਮੰਨਦੇ ਹੋ ਕਿ bikram singh majithia ਦੀ ਸ਼ਮੂਲੀਅਤ ਰਹੀ ਹੈ। ਪਰ ਮੈਂ ਜਾਣਨਾ ਚਾਹੁੰਦਾ, ਕਿਉਂਕਿ ਤੁਸੀਂ ਆਪ ਵੀ ਜੇਲ੍ਹ ਹੰਢਾਈ ਹੈ, ਤੁਸੀਂ ਉੱਦਾਂ ਦੇ ਕੈਦੀ ਵੀ ਆਸੇ-ਪਾਸੇ ਦੇਖੇ ਹੋਣਗੇ ਆਪਣੇ, ਜਾਂ ਈਵਨ ਇੱਦਾਂ ਦੇ ਵੀ ਕੋਈ ਐਸਪੈਕਟਸ ਦੇਖੇ ਹੋਣਗੇ ਜਿੱਥੋਂ ਤੁਹਾਨੂੰ ਲੱਗਦਾ ਕਿ bikram singh majithia ਦੀ ਸ਼ਮੂਲੀਅਤ ਰਹੀ ਹੈ, ਕੁਝ ਦੇਖਿਆ ਅੱਖੀਂ ਤੁਸੀਂ?
ਦੇਖੋ, ਭੋਲਾ ਜਿਹੜਾ ਫੜਿਆ ਗਿਆ ਸੀ 2012-13 ਦੀਆਂ ਗੱਲਾਂ ਨੇ, ਉਹਨੇ ਚੀਕ ਚੀਕ ਕੇ ਨਾਂ ਲਿਆ ਸੀ। ਰਾਤ ਮੈਂ ਸੁਣਦਾ ਹਾਂ ਨਿਰੰਜਨ ਸਿੰਘ ਹੁਣਾਂ ਨੂੰ, ਉਹਨਾਂ ਈਡੀ ਵਾਲੇ, ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਕਸੂਰਵਾਰ ਸੀ, ਨਿਰੰਜਨ ਸਿੰਘ ਹੁਣਾਂ ਨੂੰ ਬਦਲਣਾ, ਉਹਨਾਂ ਦੀ ਮਤਲਬ ਇੱਧਰੋਂ ਉੱਧਰ ਕਰਨਾ, ਉਹਨਾਂ ਨੂੰ ਮਤਲਬ ਜਿਹੜਾ ਉਹਨਾਂ ਦੇ ਉੱਤੇ ਇੱਕ ਤਰ੍ਹਾਂ ਨਾਲ ਵੀ ਉੱਪਰ ਕੁੰਡਾ ਰੱਖਣਾ, ਜਾਂ ਤਾਂ ਫਿਰ ਫ੍ਰੀ ਹੈਂਡ ਕੀਤਾ ਹੁੰਦਾ ਨਿਰੰਜਨ ਸਿੰਘ ਵਰਗਿਆਂ ਨੂੰ ਤੇ ਅੱਜ ਸ਼ਾਇਦ ਆਹ ਨੌਬਤ ਹੀ ਨਾ ਆਉਂਦੀ। ਇਹਦੀ ਇਨਵੈਸਟੀਗੇਸ਼ਨ ਫ੍ਰੀ ਹੈਂਡ ਹੋਈ ਨਹੀਂ। ਅੱਜ ਵੀ ਜਿਹੜੀ ਸਰਕਾਰ ਹੈਗੀ ਆ, ਇਹਦੀ ਫ੍ਰੀ ਹੈਂਡ ਇਨਵੈਸਟੀਗੇਸ਼ਨ ਕਰਾਏ, ਚੰਗੇ ਅਫਸਰਾਂ ਦੀ ਸੈੱਟ ਬਣਾ ਕੇ ਇਹਨੂੰ ਕਰਨਾ ਚਾਹੀਦਾ, ਤਾਂ ਕਰਕੇ ਜਿਹੜਾ ਸੱਚ ਸਾਹਮਣੇ ਆਵੇ ਤੇ ਜਿਹੜੀਆਂ ਨੌਜਵਾਨੀਆਂ ਦਾ ਘਾਣ ਹੋਇਆ ਨੌਜਵਾਨੀ ਦਾ ਇੰਨਾ, ਉਹਨਾਂ ਪਰਿਵਾਰਾਂ ਨੂੰ ਥੋੜ੍ਹੀ ਬਹੁਤੀ ਰਾਹਤ ਮਿਲੇ ਤੇ ਲੋਕਾਂ 'ਚ ਵੀ ਡਰ ਪਵੇ ਕਿ ਜੇ ਐਡਾ ਵੱਡਾ ਬੰਦਾ ਨਹੀਂ ਬਖਸ਼ਿਆ ਜਾਂਦਾ, ਨਸ਼ੇ ਦੇ ਸੌਦਾਗਰਾਂ 'ਚ ਡਰ ਪਵੇ ਕਿ ਜੇ ਐਡਾ ਵੱਡਾ ਬੰਦਾ ਨਹੀਂ ਬਖਸ਼ਿਆ ਗਿਆ, ਬਖਸ਼ੇ ਅਸੀਂ ਵੀ ਨਹੀਂ ਜਾਣਾ।
ਤੁਸੀਂ ਫੇਰ ਮਤਲਬ ਮੈਂ ਤੁਹਾਡੇ ਬਿਆਨ ਨੂੰ ਜਦੋਂ ਮੈਂ ਸੁਣਦਾ ਹਾਂ ਜਾਂ ਤੁਹਾਡੀ ਗੱਲ ਸੁਣਦਾ, ਤੁਸੀਂ ਇੱਕ ਸਿੱਧੇ ਹਿਸਾਬ ਨਾਲ ਕਹਿੰਦੇ ਹੋ ਕਿ ਨਸ਼ੇ ਦਾ ਸੌਦਾਗਰ, ਅਜੇ ਤੱਕ ਸ਼ਾਇਦ ਕਾਨੂੰਨੀ ਪੱਧਰ ਤੇ ਪ੍ਰੂਵ ਨਹੀਂ ਹੋਇਆ, ਤੇ ਅਸੀਂ ਕਿਵੇਂ ਕਹਿ ਦਈਏ ਨਸ਼ੇ ਦਾ ਸੌਦਾਗਰ?
ਦੇਖੋ, ਕੁਝ ਹਾਲਾਤ ਸਰਕਮਸਟੈਂਸ ਹੁੰਦੇ ਨੇ, ਕੁਝ ਗੱਲਾਂ ਹੁੰਦੀਆਂ ਨੇ, ਆਪਾਂ ਉਹ ਗੱਲ ਕਰ ਰਹੇ ਹਾਂ। ਆਪਾਂ ਕਿਹੜਾ ਇੱਥੇ ਵੱਡੇ ਆਗੂਆਂ ਵਾਂਗੂ ਮਾਫੀ ਮੰਗ ਜਾਣੀ, ਆਪਾਂ ਤਾਂ ਕਹਿੰਦੇ ਹੀ ਆ ਇਹਨਾਂ ਲੋਕਾਂ ਨੇ ਜ਼ਿੰਦਗੀਆਂ ਗਾਲੀਆਂ ਨੇ ਲੋਕਾਂ ਦੀਆਂ, ਇਹ ਕੋਈ ਦੂਜੀ ਰਾਏ ਥੋੜ੍ਹੋ ਆ। ਜੇ ਇਹ ਚਾਹੁੰਦੇ ਤੇ ਇਹ ਕਹਿੰਦੇ ਸੀ ਸਾਡੇ ਰਾਜ ਵਿੱਚ ਤੇ ਕੀੜੀ ਤੁਰੀ ਫਿਰਦੀ ਦਿੰਦੀ, ਇਹਨਾਂ ਨੂੰ ਚਿੱਟਾ ਵੇਚਣ ਵਾਲੇ ਦਿਸੇ ਹੀ ਨਾ। ਅੱਜ ਪੰਜਾਬ ਦੀ ਕਿੰਨੀ ਬਰਬਾਦੀ ਹੋ ਗਈ ਆ, ਪੰਜਾਬ ਦੀ ਨੌਜਵਾਨੀ ਦੀ ਕਿੱਡੀ ਵੱਡੀ ਬਰਬਾਦੀ ਹੋ ਗਈ ਆ, ਤੇ ਇਹਨਾਂ ਦੇ ਜਿਹੜੇ ਮਹਿਲ ਖੜੇ ਹੋਏ ਨੇ ਏਡੇ ਏਡੇ, ਉਹ ਕਿਤੇ ਧਰਮ ਦੀ ਕਮਾਈ ਨਾਲ ਹੋ ਗਏ ਨੇ? ਉਹ ਪਾਪਾਂ ਬਾਝੋਂ ਹੋਵੇ ਨਹੀਂ ਮੋਇਆਂ ਸਾਥ ਨਾ ਜਾਈ, ਪਾਪ ਦੀ ਕਮਾਈ ਨਾਲ ਸਾਰਾ ਕੁਛ ਇਕੱਠਾ ਕੀਤਾ। ਬੰਦਾ ਤਾਂ ਇੱਕ ਹੀ ਆ ਨਾ ਇਹ ਕਮਾਉਣ ਵਾਲਾ, ਇੱਕੋ ਹੀ ਬੰਦਾ ਕਮਾਉਣ ਵਾਲਾ ਹੈ, ਬੱਚੇ ਤੇ ਇਹਦੇ ਛੋਟੇ ਆ ਤੇ ਤੁਹਾਡੀ ਨਹੀਂ ਇੰਨੀ ਜ਼ਿਆਦਾ ਵੱਧ ਗਈ, ਕੰਮ ਤਾਂ ਸਾਰੇ ਹੀ ਕਰਦੇ ਆ, ਸਾਰੀ ਦਿਹਾੜੀ ਤੇ ਇਹ ਸੜਕਾਂ ਤੇ ਰਹਿੰਦੇ ਨੇ, ਲੋਕਾਂ ਨੂੰ ਬੁੱਧੂ ਬਣਾਉਣ 'ਚ ਜਲਸੇ ਕਰ ਲਏ, ਦੂਜਾ ਤੀਜਾ ਕਰ ਲਿਆ। ਸਿਆਸਤ ਨੂੰ ਇਹ ਲੋਕਾਂ ਨੇ ਮੰਡੀ ਬਣਾ ਲਿਆ ਹੋਇਆ, ਮੰਡੀ, ਤੇ ਇਹਨਾਂ ਨੇ ਪੰਜਾਬ ਨੂੰ ਚਿੱਟੇ ਦੀ ਮੰਡੀ ਬਣਾ ਛੱਡਿਆ। ਇਹ ਦੋਵਾਂ ਪਾਸਿਓਂ ਲੁੱਟ ਰਹੇ ਨੇ, ਸਿਆਸੀ ਪੱਖ ਤੋਂ ਵੀ ਲੁੱਟ ਰਹੇ ਨੇ ਤੇ ਦੂਜੇ ਬੰਨੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਕੇ ਵੀ ਇਹ ਕਰ ਰਹੇ ਨੇ।
ਅੱਛਾ, ਮੈਂ ਅੰਤ ਵਿੱਚ ਹੁਣ ਆਹੀ ਪੁੱਛਾਂਗਾ, ਹੁਣ ਜਿਹੜੀ ਇਹ ਕਾਰਵਾਈ ਹੋਈ ਹੈ ਇਹਨੂੰ ਕਿੱਦਾਂ ਕਿ ਕਿਵੇਂ ਦਾ ਦੇਖਦੇ ਹੋ? ਇਹ ਲੰਮੇ ਪੱਧਰ ਤੇ ਜਾਵੇਗੀ, ਕੀ ਕੁਝ ਹੋਵੇਗਾ, ਕੀ ਸਮਝਦੇ ਹੋ?
ਕਿਤੇ ਜਾਂਦੀ ਜਾਂ ਨਹੀਂ ਜਾਂਦੀ ਉਹ ਅਗਲੀ ਗੱਲ ਆ, ਪਰ ਦੇਰ ਨਾਲ ਕੀਤੀ ਹੋਈ ਕਾਰਵਾਈ ਦਰੁਸਤ ਆ। ਇਹ ਬਹੁਤ ਚਿਰ ਪਹਿਲਾਂ ਹੋ ਜਾਣੀ ਚਾਹੀਦੀ ਸੀ। ਜੇ ਬਹੁਤ ਚਿਰ ਪਹਿਲਾਂ ਹੋਈ ਹੁੰਦੀ ਤੇ ਜਿਹੜੇ ਅੱਜ ਸਵਾਲ ਉਠਾਉਂਦੇ ਨੇ ਸਿਆਸੀ ਲੋਕ, ਸ਼ਾਇਦ ਉਹਨਾਂ ਨੂੰ ਇਹ ਮੌਕਾ ਨਾ ਮਿਲਦਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਬਿਲਕੁਲ ਇਸ ਉੱਤੇ ਹੁਣ ਧਿਆਨ ਹੋਵੇਗਾ ਕਿ bikram singh majithia ਨੂੰ ਲੈ ਕੇ ਕਾਰਵਾਈ ਕਿਵੇਂ ਦੀ ਹੁੰਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.